ਦੋਸਤੋ, ਸਤਿ ਸ਼੍ਰੀ ਅਕਾਲ। ਪੰਜਾਬ ਦੇ ਇਲੈਕਸ਼ਨ ਦੀ ਗੱਲ ਕਰਾਂਗੇ। ਗੱਲਾਂ ਬਾਤਾਂ ਬਹੁਤ ਜ਼ਰੂਰੀ ਨੇ, ਕਿਉਂਕਿ ਜਿਵੇਂ ਜਿਵੇਂ ਸਮਾਂ ਲੰਘ ਰਿਹਾ, ਜਿਵੇਂ ਜਿਵੇਂ ਸਮਾਂ ਨੇੜੇ ਆ ਰਿਹਾ ਇਲੈਕਸ਼ਨ ਦਾ, ਉਵੇਂ ਉਵੇਂ ਜਿਹੜੇ ਹਾਲਾਤ ਹੈ ਉਹ ਬਦਲਦੇ ਜਾ ਰਹੇ ਆ, ਕਿਉਂਕਿ ਸਿਆਸੀ ਸਮੀਕਰਨ ਨੇ। ਸਿਆਸੀ ਸਮੀਕਰਨਾਂ ਕਰਕੇ ਕੁਝ ਜਿਹੜੇ ਵੱਖ-ਵੱਖ ਤਰ੍ਹਾਂ ਦੀਆਂ ਪਾਰਟੀਆਂ ਨੇ ਪੰਜਾਬ ਦੇ ਵਿੱਚ, ਜਿਨ੍ਹਾਂ ਤੇ ਅਸੀਂ ਭਰੋਸਾ ਕਰਕੇ ਸਰਕਾਰਾਂ ਬਣਾਈਆਂ, ਸਰਕਾਰਾਂ ਚੁਣੀਆਂ, ਉਹਨਾਂ ਵੱਲੋਂ ਜਿਹੜੇ ਹਾਲਾਤ ਪੈਦਾ ਕੀਤੇ ਜਾ ਰਹੇ ਨੇ, ਉਹਨਾਂ ਦੇ ਵਿੱਚ ਬਹੁਤ ਕੁਝ ਬਦਲਿਆ। ਸੋ ਕੁਝ ਕੁ ਸੀਟਾਂ ਬਾਰੇ ਜਿਹੜੀ ਚਰਚਾ ਕਰਨੀ ਚਾਹਾਂਗੇ, ਤੇ ਉਹਨਾਂ ਸੀਟਾਂ ਦੇ ਵਿੱਚ ਸਭ ਤੋਂ ਪਹਿਲੀ ਸੀਟ ਹੈ ਖੰਡੂਰ ਸਾਹਿਬ ਦੀ। ਖੰਡੂਰ ਸਾਹਿਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ, ਜਿਹੜੇ ਕਿ ਐਨ ਐਸ ਏ ਦੇ ਕੇਸ ਦੇ ਵਿੱਚ ਜਿਹੜਾ ਪਿਛਲੇ ਇੱਕ ਸਾਲ ਤੋਂ ਵੱਧ ਸਮੇਂ ਦੇ ਜਿਹੜਾ ਹੋ ਗਿਆ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਸਾਥੀ ਆ ਜਿਹੜੇ ਉਸ ਜੇਲ੍ਹ ਦੇ ਵਿੱਚ ਬੰਦ ਨੇ। ਸੋ ਪਹਿਲਾਂ ਖੰਡੂਰ ਸਾਹਿਬ ਦੀ ਚਰਚਾ ਕਰਾਂਗੇ ਕਿ ਖੰਡੂਰ ਸਾਹਿਬ ਸੀਟ ਪੰਜਾਬ ਦੇ ਲੋਕਾਂ ਵਾਸਤੇ ਜਾਂ ਪੰਜਾਬੀਆਂ ਵਾਸਤੇ ਮਹੱਤਵਪੂਰਨ ਕਿਉਂ ਆ। ਸਭ ਤੋਂ ਪਹਿਲੀ ਗੱਲ ਹੈ ਕਿ ਅੰਮ੍ਰਿਤਪਾਲ ਸਿੰਘ ਕਿਸ ਕੇਸ ਦੇ ਵਿੱਚ ਜਿਹੜਾ ਹੈਗਾ ਉਹਨੂੰ ਅੰਦਰ ਭੇਜਿਆ ਗਿਆ। N S A N S A ਇੱਕ ਉਹ ਕੇਸ ਹੈ ਜਿਹਦੇ ਵਿੱਚ ਦੇਸ਼ ਧਰੋਹ ਜਾਂ ਦੇਸ਼ ਨੂੰ ਹਾਨੀ ਪਹੁੰਚਾਉਣ ਦਾ ਜਿਹੜਾ ਕੰਮ ਕੀਤਾ ਜਾਵੇ। ਪਰ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਕੀਤਾ ਕੀ ਜਾ ਰਿਹਾ ਸੀ ਕਿ ਪੰਜਾਬ ਦੀ ਨੌਜਵਾਨੀ ਨੂੰ ਨਸ਼ੇ ਤੋਂ ਛੁਡਾਇਆ ਜਾ ਰਿਹਾ ਸੀ, ਪੰਜਾਬ ਦੀ ਨੌਜਵਾਨੀ ਨੂੰ ਅੰਮ੍ਰਿਤ ਸੰਚਾਰ ਕਰਕੇ ਸਿੱਧੀ ਰਾਹੇ ਪਾਇਆ ਜਾ ਰਿਹਾ ਸੀ। ਤਾਂ ਇਹ ਦੇਸ਼ ਨੂੰ ਇਸ ਨਾਲ ਕੀ ਖਤਰਾ ਸੀ? ਸਭ ਤੋਂ ਪਹਿਲਾ ਸਵਾਲ ਇਹ ਬਣਦਾ। ਪਰ ਇਹ ਚਰਚਾਵਾਂ ਆਪਾਂ ਨਹੀਂ ਕਰਾਂਗੇ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਤੇ ਕਿਸ ਕਾਰਨ ਕਰਕੇ, ਕਿਸ ਵਜ੍ਹਾ ਕਰਕੇ ਜੇਲ੍ਹ ਦੇ ਵਿੱਚ ਸਿੱਟਿਆ ਗਿਆ ਤੇ ਕਿਹੜੀ ਸਰਕਾਰ ਵੱਲੋਂ ਸਿੱਟਿਆ ਗਿਆ। ਅਸੀਂ ਸਿਰਫ ਬੇਨਤੀ ਇਹ ਕਰਨੀ ਹੈ ਕਿ ਇਸ ਸਮੇਂ ਲੋੜ ਆ ਖੰਡੂਰ ਸਾਹਿਬ ਦੇ ਲੋਕਾਂ ਨੂੰ, ਜਿਹੜੇ ਖੰਡੂਰ ਸਾਹਿਬ ਹਲਕੇ ਦੇ ਜਿਹੜੇ ਲੋਕ ਆ, ਉਹ ਕਿਸੇ ਪਾਰਟੀ ਨਾਲ ਸੰਬੰਧਿਤ ਹੋਣ, ਉਹ ਕਿਸੇ ਜਾਤੀ ਨਾਲ ਸੰਬੰਧਿਤ ਹੋਣ, ਉਹ ਕਿਸੇ ਧਰਮ ਨਾਲ ਸੰਬੰਧਿਤ ਹੋਣ, ਪਰ ਇਸ ਸਮੇਂ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨੀ ਲਾਜ਼ਮੀ ਬਣ ਜਾਂਦੀ ਹੈ। ਜਦੋਂ ਕਿ ਦੂਜੀਆਂ ਜਿਹੜੀਆਂ ਪਾਰਟੀਆਂ ਨੇ, ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਉਹਨਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਪ੍ਰਚਾਰ ਵੀ ਕੀਤੇ ਜਾ ਰਹੇ ਆ, ਉਹਨਾਂ ਦਾ ਵਿਰੋਧ ਵੀ ਕੀਤਾ ਜਾ ਰਿਹਾ, ਉਹਨਾਂ ਦੀਆਂ ਵਿਰੋਧ ਦੇ ਵਿੱਚ ਵੀਡੀਓ ਰਿਕਾਰਡਿੰਗਸ ਸਾਹਮਣੇ ਲਿਆਂਦੀਆਂ ਜਾ ਰਹੀਆਂ ਨੇ। ਜਿਵੇਂ ਕਿ ਭਾਈ ਜਿਹੜੇ ਇੰਗਲੈਂਡ ਦੇ ਵਿੱਚ ਜਿਨ੍ਹਾਂ ਦਾ ਮੈਂ ਕਤਲ ਕਹੂੰਗਾ ਕਿ ਭਾਈ ਖੰਡਾ ਭਾਈ ਖੰਡਾ ਜਿਨ੍ਹਾਂ ਦਾ ਇੰਗਲੈਂਡ ਦੇ ਵਿੱਚ ਕਤਲ ਕੀਤਾ ਗਿਆ ਸੀ, ਸਿਆਸੀ ਕਤਲ ਕੀਤਾ ਗਿਆ ਸੀਗਾ, ਤਾਂ ਉਹਨਾਂ ਦੇ ਮਾਤਾ ਜੀ ਦੀ ਇੱਕ ਜਿਹੜੀ ਆਡੀਓ ਹੈ ਉਹ ਰਿਲੀਜ਼ ਕੀਤੀ ਗਈ ਹੈ।
ਤੁਹਾਨੂੰ ਸਮਝਣ
ਦੀ ਲੋੜ ਹੈ ਕਿ ਆਖਰ ਇਸ ਇਲੈਕਸ਼ਨ ਦੇ ਦੌਰਾਨ ਉਹ ਸਾਰੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਕਿਉਂ ਆ ਰਹੀਆਂ, ਉਹ ਸਾਰੀਆਂ ਚੀਜ਼ਾਂ ਨੂੰ ਬੇਪਰਦਾ ਕਿਉਂ ਕੀਤਾ ਜਾ ਰਿਹਾ। ਜਿਹੜਾ ਭਾਈ ਖੰਡਾ ਦੇ ਮਾਤਾ ਜੀ ਵੱਲੋਂ ਜਿਹੜੀ ਗੱਲਬਾਤ ਆ ਉਸ ਆਡੀਓ ਦੇ ਵਿੱਚ ਦਰਸਾਈ ਜਾ ਰਹੀ ਹੈ, ਕਹੀ ਜਾ ਰਹੀ ਹੈ, ਉਹ ਕਿਸੇ ਖਾਸ ਵਿਅਕਤੀ ਨਾਲ ਕੀਤੀ ਜਾ ਰਹੀ ਹੈ ਜਿਸ ਵੱਲੋਂ ਉਹ ਆਡੀਓ ਜਿਹੜੀ ਉਹ ਲੀਕ ਕਰਕੇ ਵਿੱਚ ਬੀਬੀ ਖਾਲੜਾ ਜਿਹੜਾ ਇਸ ਹਲਕੇ ਤੋਂ ਖੜੇ ਹੋਏ, ਇਸ ਹਲਕੇ ਤੋਂ ਖੜੇ ਹੋਣ ਤੋਂ ਬਾਅਦ ਉਹਨਾਂ ਦੀ ਜਿਹੜੀ ਹਾਰ ਹੋ ਜਾਂਦੀ ਆ, ਉਹ ਪੰਜਾਬ ਦੇ ਲੋਕਾਂ ਵਾਸਤੇ, ਖਾਸ ਕਰਕੇ ਪੰਜਾਬ ਦੇ ਉਹਨਾਂ ਸਿੱਖਾਂ ਵਾਸਤੇ ਇੱਕ ਸ਼ਰਮਨਾਕ ਕਰਤੂਤ ਸੀ ਕਿ ਅਸੀਂ ਉਸ ਸਿੱਖ ਦੀ, ਜਿਹੜੇ ਕਿ ਜਿਹੜੀਆਂ ਹਜ਼ਾਰਾਂ ਉਹਨਾਂ ਲਾਸ਼ਾਂ ਦਾ ਵਾਰਸ ਸੀ, ਜਿਹਦੇ ਵੱਲੋਂ ਇੱਕ ਇੱਕ ਲਾਸ਼ ਦਾ ਹਿਸਾਬ ਸਰਕਾਰ ਤੋਂ ਮੰਗਿਆ ਗਿਆ, ਜਿਹੜਾ ਕਿ ਉਹਨਾਂ ਕਾਲੇ ਦੌਰਾਂ ਦੇ ਵਿੱਚ, ਉਸ ਕਾਲੇ ਦੌਰ ਦੇ ਦੌਰਾਨ ਜਿਹੜੇ ਲੋਕ, ਜਿਹੜੇ ਨੌਜਵਾਨ, ਜਿਹੜੇ ਬੱਚੇ, ਜਿਹੜੀਆਂ ਔਰਤਾਂ ਕੋਹ ਕੋਹ ਕੇ ਮਾਰੀਆਂ ਗਈਆਂ, ਜਿਨ੍ਹਾਂ ਨੂੰ ਜਿਨ੍ਹਾਂ ਦੀ ਬੇਪੱਤੀ ਕੀਤੀ ਗਈ, ਤਾਂ ਉਹਨਾਂ ਲਾਸ਼ਾਂ ਦੇ ਵਾਰਸ ਦੀ ਧਰਮ ਪਤਨੀ ਨੂੰ ਅਸੀਂ ਕਿਸ ਤਰੀਕੇ ਨਾਲ ਸਾਥ ਨਹੀਂ ਦੇ ਸਕੇ, ਉਸ ਦੇ ਨਾਲ ਨਹੀਂ ਖੜ ਸਕੇ, ਉਸ ਦਾ ਜਿਹੜੀ ਹਾਰ ਹੋ ਜਾਂਦੀ ਆ।
ਪਿਛਲੇ ਸਮੇਂ ਦੇ
ਤੇ ਅੱਜ ਤੁਹਾਡੇ ਕੋਲੇ ਦੂਜਾ ਮੌਕਾ ਹੈ, ਉਹ ਕਲੰਕ ਜਿਹੜਾ ਇਸ ਹਲਕੇ ਦੇ ਸਿਰ ਦੇ ਉੱਤੇ ਲੱਗਿਆ ਹੋਇਆ, ਉਸ ਕਲੰਕ ਨੂੰ ਧੋਣ ਵਾਸਤੇ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨੀ ਹੈ। ਤੇ ਇਸ ਸਪੋਰਟ ਦੀ ਖਾਤਰ ਮੈਂ ਨਹੀਂ, ਵੱਖ-ਵੱਖ ਪਾਰਟੀਆਂ ਦੇ ਲੋਕ ਵੀ ਜਿਹੜੇ ਹੈਗੇ ਤੁਹਾਡੀ ਤੁਹਾਡੇ ਸਾਹਮਣੇ ਅਰਜ਼ੋਈ ਕਰ ਰਹੇ ਆ, ਤੁਹਾਡੇ ਸਾਹਮਣੇ ਜਿਹੜਾ ਹੱਥ ਬੰਨ੍ਹ ਰਹੇ ਆ। ਤੇ ਜਿਵੇਂ ਜਿਵੇਂ ਇਲੈਕਸ਼ਨ ਦਾ ਦਿਨ ਨੇੜੇ ਆ ਰਿਹਾ, ਜਿਵੇਂ ਜਿਵੇਂ ਉਹ ਡੇਟ ਆ ਜਿਹੜੀ ਉਹ ਨੇੜੇ ਆ ਰਹੀ ਆ, ਉਵੇਂ ਉਵੇਂ ਇਹ ਜਿਹੜੀ ਅਰਜ਼ੋਈ ਆ ਉਹ ਕੀਤੀ ਜਾ ਰਹੀ ਆ। ਹਾਲਾਂਕਿ ਭਾਵੇਂ ਅਸੀਂ ਮੈਂ ਖੁਦ ਇਸ ਟਾਈਮ ਜਿਹੜਾ ਕੈਨੇਡਾ ਦੀ ਧਰਤੀ ਦੇ ਉੱਤੇ ਬੈਠਾ, ਪਰ ਬੇਨਤੀ ਤੁਹਾਨੂੰ ਇਹੀ ਕਰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰੋ, ਉਹਦੇ ਨਾਲ ਖੜੋ। ਤੇ ਜਿਹੜਾ ਚੋਣ ਨਿਸ਼ਾਨ ਆ ਉਹ ਵੀ ਰਿਲੀਜ਼ ਕਰ ਦਿੱਤਾ ਗਿਆ, ਜਿਹੜਾ ਮਾਈਕ ਆ ਉਹ ਚੋਣ ਨਿਸ਼ਾਨ ਦਿੱਤਾ ਗਿਆ। ਸੋ ਖਾਸ ਕਰਕੇ ਸਾਡੇ ਜਿਹੜੇ ਪਿੰਡਾਂ ਦੇ ਵਿੱਚ ਵਸਦੇ ਲੋਕ ਆ, ਜਿਹੜੇ ਸਾਡੇ ਪੇਂਡੂ ਇਲਾਕੇ ਦੇ ਲੋਕ ਆ, ਉਹਨਾਂ ਨੂੰ ਸਮਝਾਉਣ ਦੀ, ਉਹਨਾਂ ਨੂੰ ਦੱਸਣ ਦੀ ਬਹੁਤ ਵੱਡੀ ਜ਼ਰੂਰਤ ਆ ਕਿ ਮਾਈਕ ਜਿਹੜਾ ਹੈਗਾ ਉਸ ਚੋਣ ਨਿਸ਼ਾਨ ਦੇ ਉੱਪਰ ਤੁਸੀਂ ਠੱਪਾ ਲਾਉਣਾ, ਉਹਦਾ ਬਟਨ ਆ ਜਿਹੜਾ ਦਬਾਉਣਾ। ਅਗਲੀ ਸੀਟ ਆ ਜਿਹੜੀ, ਅਗਲੀ ਸੀਟ ਦੀ ਗੱਲ ਕਰਾਂਗੇ, ਉਹ ਆ ਸੰਗਰੂਰ ਦੀ ਸੀਟ। ਸੰਗਰੂਰ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਆ ਜਿਹੜੇ ਉਹ ਕੈਂਡੀਡੇਟ ਨੇ ਜਿਹਦੀ ਸਪੋਰਟ ਆ ਜਿਹੜੀ ਭਾਈ ਦੀਪ ਸਿੰਘ ਸਿੱਧੂ ਵੱਲੋਂ ਕੀਤੀ ਗਈ, ਜਿਹੜੇ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਫਰਵਰੀ ਦੇ ਮਹੀਨੇ ਦੇ ਵਿੱਚ ਉਹਨਾਂ ਦਾ ਜਿਹੜਾ ਇੱਕ ਐਕਸੀਡੈਂਟ ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਹੈ। ਖਾਸ ਕਰਕੇ ਜਿਹੜਾ ਉਹਨਾਂ ਵੱਲੋਂ ਨਾਅਰਾ ਦਿੱਤਾ ਗਿਆ ਸੀ ਕਿ ਤੁਸੀਂ ਝਾੜੂ ਫੜਨਾ ਕਿ ਸਾਡੇ ਰਵਾਇਤੀ ਸ਼ਾਸਤਰ ਫੜਨੇ ਜਿਹੜੇ ਕਿ ਸਾਨੂੰ ਗੁਰੂ ਸਾਹਿਬ ਵੱਲੋਂ ਬਖਸ਼ਿਸ਼ ਕੀਤੇ ਗਏ ਆ। ਸੋ ਇੱਕ ਵਾਰ ਫੇਰ ਮੌਕਾ ਕਿ ਅਸੀਂ ਉਸ ਹਲਕੇ ਦੇ ਵਿੱਚ ਕਿਹਦੀ ਸਪੋਰਟ ਕਰਨੀ ਹੈ। ਸੋ ਦੋਸਤੋ, ਇੰਨੀਆਂ ਕੁ ਬੇਨਤੀਆਂ ਸੀ, ਤੁਸੀਂ ਸਮਝਦਾਰ ਹੋ, ਤੁਸੀਂ ਸਾਰਾ ਕੁਝ ਜਾਣਦੇ ਹੋ ਤੇ ਉਮੀਦ ਇਹੀ ਕਰਦੇ ਹਾਂ ਕਿ ਸੱਚ ਦੀ ਪਰਖ ਕਰੋਗੇ, ਸੱਚ ਦੇ ਨਾਲ ਖੜੋਗੇ, ਉਹਨਾਂ ਲੋਕਾਂ ਨਾਲ ਖੜੋਗੇ ਜਿਹੜੇ ਲੋਕ ਪੰਜਾਬ, ਪੰਜਾਬੀਅਤ, ਸਿੱਖੀ ਤੇ ਸਿੱਖ ਧਰਮ ਦੇ ਨਾਲ ਖੜੇ ਹੋਏ ਆ। ਧਰਮ ਚਾਹੇ ਕੋਈ ਵੀ ਹੋਵੇ, ਮਜ਼ਹਬ ਚਾਹੇ ਕੋਈ ਵੀ ਹੋਵੇ, ਖਾਸ ਕਰਕੇ ਗੱਲ ਆ ਸਾਡੇ ਪੰਜਾਬ ਦੀ। ਪੰਜਾਬ ਨੂੰ ਜਿਹੜਾ ਹੈਗਾ ਸੰਤਾਲੀ ਦੇ ਵਿੱਚ ਲੁੱਟਿਆ ਗਿਆ, ਚੁਰਾਸੀ ਦੇ ਵਿੱਚ ਜਿਹੜਾ ਹੈਗਾ ਇਹਦਾ ਕਤਲੋਗਾਰਦ ਕੀਤਾ ਗਿਆ। ਉਸ ਤੋਂ ਬਾਅਦ ਜਿਵੇਂ ਜਿਵੇਂ ਇਸ ਨੂੰ ਤੋੜਿਆ ਗਿਆ, ਇਸ ਦੇ ਹਿੱਸੇ ਕੀਤੇ ਗਏ, ਤਾਂ ਉਸ ਪੰਜਾਬ ਨਾਲ ਖੜਨ ਦੀ ਜ਼ਰੂਰਤ ਆ। ਧਰਮ, ਜਾਤ ਤੇ ਮਜ਼ਹਬ ਆ ਜਿਹੜਾ ਮੈਟਰ ਨਹੀਂ ਕਰਦਾ। ਸੋ ਦੋਸਤੋ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਸੋ ਇੱਕ ਵਾਰ ਫੇਰ ਤੁਹਾਨੂੰ ਇਹੀ ਅਰਜ਼ ਆ ਕਿ ਜਦੋਂ ਵੋਟ ਪਾਉਣ ਜਾਓਗੇ ਤਾਂ ਜ਼ਰੂਰ ਇਹਨਾਂ ਗੱਲਾਂ ਦਾ ਖਿਆਲ ਰੱਖਿਓ, ਕਿਉਂਕਿ ਤੁਹਾਡੀ ਇੱਕ ਇੱਕ ਵੋਟ ਹੈ ਜਿਹੜੀ ਉਹ ਤੁਹਾਡੇ ਭਵਿੱਖ ਦਾ ਜਿਹੜਾ ਫੈਸਲਾ ਕਰੇਗੀ, ਤੁਹਾਡੇ ਬੱਚਿਆਂ ਦੇ ਫਿਊਚਰ ਦਾ ਫੈਸਲਾ ਕਰੇਗੀ। ਸੋ ਇਹਨਾਂ ਲੋਕਾਂ ਦੀ ਖਾਤਰ ਨਹੀਂ ਜਾਂ ਕਿਸੇ ਦੇ ਖਾਤਰ ਨਹੀਂ ਵੋਟ ਪਾਉਣੀ, ਵੋਟ ਤੁਸੀਂ ਆਪਦੇ ਭਵਿੱਖ ਖਾਤਰ, ਆਪਣੇ ਬੱਚਿਆਂ ਖਾਤਰ ਤਾਂ ਉਸ ਕੈਂਡੀਡੇਟ ਨੂੰ ਪਾਇਓ ਜਿਹੜਾ ਪੰਜਾਬ ਵਾਸਤੇ ਖੜਦਾ, ਜਿਹੜਾ ਪੰਜਾਬੀਅਤ ਵਾਸਤੇ ਖੜਦਾ, ਜਿਹੜਾ ਤੁਹਾਡੇ ਵਾਸਤੇ ਖੜਦਾ। ਧੰਨਵਾਦ।